ਬੋਲੀਆਂ ਲਵਾ ਦਿੰਦੇ, ਤੂੰ ਲਵਾਵਾਂ?
ਨਹੀਂ, ਆਪਣੇ ਮੂੰਹ ਤੋਂ।
ਆਪਣੇ ਮੂੰਹ ਨਾਲ ਲਵਾਉਣੀਆਂ ਨੇ।
ਮੈਮ, ਕੀ ਨਾਮ ਹੈ ਤੇ ਅੱਜ ਕੀ ਚੀਜ਼ ਤੁਸੀਂ ਕਿੱਥੇ ਮਨਾ ਰਹੇ ਹੋ?
ਹਾਂਜੀ, ਮੇਰਾ ਨਾਮ ਟੀਨਾ ਹੈ ਤੇ ਇਹ ਜਿਹੜਾ ਹੈਗਾ ਫੰਕਸ਼ਨ ਉਹ ਟੋਨੀ ਐਂਡ ਟੀਨਾ ਰੀਲੁੱਕ ਸੈਲੂਨ ਦੇ ਨਾਂ ਤੋਂ ਆਰਗੇਨਾਈਜ਼ ਕਰਦੇ ਹਾਂ ਅਸੀਂ ਹਰ ਸਾਲ। ਹਰ ਸਾਲ ਇਹ ਮਨਾਉਂਦੇ ਹਾਂ ਅਸੀਂ ਤੀਆਂ ਦਾ ਫੰਕਸ਼ਨ, ਤਾਂ ਜੋ ਕੁੜੀਆਂ ਆਪਣੇ ਪੇਕੇ ਆ ਕੇ ਪੂਰਾ ਨੱਚ ਟੱਪ ਸਕਣ, ਕਿਉਂਕਿ ਤੀਆਂ ਹੁਣ ਪਿੰਡਾਂ ਦੇ ਵਿੱਚ ਮਨਾਈਆਂ ਜਾਂਦੀਆਂ ਸੀ, ਪਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹੀ ਮਨਾਉਂਦੇ ਨੇ, ਸ਼ਹਿਰਾਂ 'ਚ ਨਹੀਂ ਮਨਾਈਆਂ ਜਾਂਦੀਆਂ ਸੀ ਇੱਥੋਂ। ਸੋ ਅਸੀਂ ਇਹ ਕਲਚਰ ਨੂੰ ਅੱਗੇ ਵਧਣ ਵਾਸਤੇ ਅਸੀਂ ਇੱਥੇ ਆਪਣਾ ਸ਼ਹਿਰਾਂ 'ਚ ਵੀ ਰੱਖੀਆਂ ਨੇ ਤੀਆਂ।
ਕੀ ਚੀਜ਼ ਖਾਸ ਹੈ ਜਿਹੜੀ ਅੱਜ ਤੁਸੀਂ ਤੀਆਂ ਮਨਾ ਰਹੇ ਹੋ?
ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ।
ਕੀ ਰੱਖਿਆ ਇਹਦੇ ਵਿੱਚ?
ਇਹਦੇ ਵਿੱਚ ਖਾਸ ਅਸੀਂ ਮਹਿੰਦੀ, ਪਰਾਂਦਾ, ਫੁਲਕਾਰੀ, ਚਰਖਾ, ਪੱਖੀਆਂ, ਘੜੇ, ਸਾਰਾ ਕੁਛ ਅਸੀਂ ਰੱਖਿਆ ਇਹਦੇ, ਚੂੜੀਆਂ, ਸਾਰਾ ਕੁਛ ਇਹਦੇ ਵਿੱਚ ਹੈ। ਕੁੜੀਆਂ ਤਿਆਰ ਹੋ ਕੇ ਤੀਆਂ ਤੇ ਆਉਂਦੀਆਂ ਨੇ ਤੇ ਆਪਣਾ ਸਾਰੇ ਨੱਚਦੀਆਂ ਟੱਪਦੀਆਂ ਨੇ।
ਕਿਤੇ ਨਾ ਕਿਤੇ ਜਿਹੜਾ ਕਲਚਰ ਹੈ, ਛੁੱਟਦਾ ਨਹੀਂ ਜਾ ਰਿਹਾ ਹੈਗਾ ਕਿ ਸੱਥਾਂ ਦੀ ਬਜਾਏ ਬੰਦ ਕਮਰਿਆਂ ਦੇ ਵਿੱਚ ਮਨਾਇਆ ਜਾ ਰਿਹਾ?
ਹਾਂਜੀ, ਹਾਂਜੀ, ਪਹਿਲਾਂ ਇਹ ਪਿੰਡਾਂ ਵਿੱਚ ਮਨਾਇਆ ਜਾਂਦਾ ਸੀਗਾ, ਲੋਕ ਸਤੀ ਦੇ ਮੇਲੇ ਤੇ ਤੀਆਂ ਲੱਗਦੀਆਂ ਸੀ ਪਿੰਡਾਂ 'ਚ, ਅਲੱਗ-ਅਲੱਗ ਪਿੰਡਾਂ 'ਚ। ਹੁਣ ਤੀਆਂ ਕਿਤੇ ਵੀ ਨਹੀਂ ਲੱਗਦੀਆਂ, ਬਟ ਅਸੀਂ ਇਹ ਸ਼ੁਰੂ ਕੀਤਾ ਕਿ ਤੀਆਂ ਹਰ ਜਗ੍ਹਾ ਤੇ ਲੱਗਣ। ਅਸੀਂ ਬੰਦ ਕਮਰਿਆਂ 'ਚ ਸਹੀ, ਪਰ ਤੀਆਂ ਤਾਂ ਲੱਗਦੀਆਂ ਨੇ ਨਾ।
ਮੈਮ, ਖਾਣ ਪੀਣ ਦਾ ਕੀ ਖਾਸ ਹੈ ਜੀ ਕਿ ਇਸ ਮਹੀਨੇ ਦੇ ਵਿੱਚ ਕੀ ਤੀਆਂ ਦੇ ਵਿੱਚ?
ਹਾਂਜੀ, ਇਸ ਮਹੀਨੇ ਦੇ ਵਿੱਚ ਘਿਓਰ ਦਿੱਤਾ ਜਾਂਦਾ ਹੈ, ਬਿਸਕਿਟ ਦਿੱਤੇ ਜਾਂਦੇ ਨੇ ਤੀਆਂ ਦੇ ਕੁੜੀਆਂ ਨੂੰ। ਭਰਾ ਜਿਹੜੇ ਹੈਗੇ ਨੇ ਉਹ ਸੰਧਾਰਾ ਦੇ ਕੇ ਆਉਂਦੇ ਨੇ ਆਪਣੀ ਭੈਣਾਂ ਨੂੰ।
ਸੰਧਾਰੇ ਦੇ ਵਿੱਚ ਕੀ ਕੁਛ ਹੁੰਦਾ ਹੈ?
ਸੰਧਾਰੇ ਦੇ ਵਿੱਚ ਬਿਸਕੁਟ ਹੁੰਦੇ ਨੇ, ਘਿਓਰ ਹੁੰਦਾ ਹੈ, ਮਿਠਾਈ ਹੁੰਦੀ ਹੈ, ਸਾਰਾ ਕੁਛ ਹੁੰਦਾ। ਕੁੜੀਆਂ ਦੇ ਸੂਟ ਹੁੰਦੇ ਨੇ, ਬੈਂਗਲਸ ਹੁੰਦੀਆਂ ਨੇ, ਸਾਰਾ ਕੁਛ ਹੁੰਦਾ। ਮਾਂ ਜਿਹੜੀ ਹੁੰਦੀ ਹੈ ਆਪਣੀ ਧੀ ਵਾਸਤੇ ਬਹੁਤ ਸਾਰਾ ਸਮਾਨ ਭੇਜਦੀ ਹੈ।
ਕੌਣ ਖੜਾ ਨੀ ਉਹ ਕੌਣ ਖੜਾ, ਹੈ ਮਜਾਜੀ ਬੜਾ, ਹੈ ਮਜਾਜੀ ਬੜਾ, ਕਹਿੰਦਾ ਸਾਉਣ ਦੇ ਛਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਛਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਛਰਾਟੇ ਵਾਂਗੂ ਚੱਕ ਲੈ ਘੜਾ।
ਨੇ ਜੋ ਚੰਡੀਗੜ੍ਹ ਤੋਂ ਆਏ ਨੇ। ਤੇ ਮੈਮ, ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਬਹੁਤ ਟਾਈਮ ਪਹਿਲਾਂ ਬਿਮਾਰ ਵੀ ਰਹੇ ਸੀ, ਸਾਰਾ ਕੁਛ ਦੱਸੋ ਸਾਨੂੰ।
ਕਿ ਸ਼ਾਰਟ ਟਾਈਮ ਹੈ,
ਮੈਂ ਸਮਝਦੀ ਹਾਂ ਕਿ ਅੱਜ ਦੀਦੀ ਜਿਵੇਂ ਬਹੁਤ ਇੱਕ ਚੂਜ਼ਨ ਜੀ ਪਰਸਨੈਲਿਟੀ ਨੂੰ ਸਾਡੇ ਵਿੱਚ ਲੈ ਕੇ ਆਏ ਨੇ। Actually, she is suffering from cancer, but she has a really very positive attitude. ਇੰਨਾ ਕੁ ਜ਼ਿਆਦਾ ਇਹਨਾਂ ਦਾ ਪੋਜ਼ਿਟਿਵ ਐਟੀਟਿਊਡ ਹੈ ਲਾਈਫ ਨੂੰ ਲੈ ਕੇ ਕਿ ਮਤਲਬ ਇਹ ਸਾਡੇ ਸਾਰਿਆਂ ਦੇ ਲਈ ਇੱਕ ਰੋਲ ਮਾਡਲ ਹੈ ਕਿ ਸਾਨੂੰ ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਪ੍ਰੋਬਲਮ ਹੋ ਜਾਏ, ਲੇਕਿਨ ਅਗਰ ਆਪਾਂ ਆਪਣੇ ਵਾਹਿਗੁਰੂ ਤੇ ਭਰੋਸਾ ਰੱਖਦੇ ਹਾਂ ਤੇ ਆਪਣਾ ਪੋਜ਼ਿਟਿਵ ਐਟੀਟਿਊਡ ਰੱਖਦੇ ਹਾਂ, ਤਾਂ ਆਪਾਂ ਕਿਸੇ ਵੀ ਸਿਚੁਏਸ਼ਨ ਨੂੰ ਵਿਨ ਵਿਨ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈ ਹਰ ਮੈਦਾਨ ਜਿੱਤਿਆ ਜਾ ਸਕਦਾ, ਤੁਹਾਡੇ 'ਚ ਹੌਸਲਾ ਬੁਲੰਦ ਹੋਣਾ ਚਾਹੀਦਾ।
ਹਾਂਜੀ ਮੈਮ ਤੋਂ ਪੁੱਛ ਥੋੜ੍ਹਾ ਜਿਹਾ।
ਕੈਂਸਰ ਸਰਵਾਈਵਰ ਹਾਂ। 2018 ਜੁਲਾਈ ਵਿੱਚ ਮੈਨੂੰ ਪ੍ਰੋਬਲਮ ਆਈ ਸੀ। ਸੋ ਓਵੇਰੀਅਨ ਕੈਂਸਰ ਸੀ ਮੈਨੂੰ। ਸੋ ਮੇਰਾ ਇਲਾਜ ਪਹਿਲਾਂ ਦਿੱਲੀ ਹੋਇਆ, ਫਿਰ ਮੈਕਸ ਜਿਹੜਾ ਵਾ ਹਸਪੀਟਲ ਆ, ਉਹ ਦੀ ਬੈਸਟ ਹਸਪੀਟਲ ਹੈ ਤੇ ਮੈਂ ਉਹਨਾਂ ਡਾਕਟਰਸ ਦਾ ਵੀ ਧੰਨਵਾਦ ਕਰਦੀ ਹਾਂ, ਗੋਡ ਦਾ ਧੰਨਵਾਦ ਕਰਦੀ ਹਾਂ ਕਿ ਅੱਜ ਮੈਂ ਤੁਹਾਡੇ ਸਾਰਿਆਂ ਵਿੱਚ ਹਾਂ। ਸੋ
ਜਿਸ ਤਰ੍ਹਾਂ ਕਿ ਤੁਸੀਂ ਕੈਂਸਰ ਦੇ ਪੀੜਤ ਹੋ ਤੇ ਅੱਜ ਇਹ ਜਿਹੜੀ ਮੁਟਿਆਰਾਂ ਨੇ, ਇਹਨਾਂ ਨੂੰ ਕੀ